ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਲਾਈਟ ਐਂਡ ਸਾਊਂਡ ਸ਼ੋਅ ਇਸ ਵਕਤ Faridkot ਵਿੱਚ ਚੱਲ ਰਿਹਾ ਹੈ, ਜਿਸ ਦੀਆਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ। ਬੇਹੱਦ ਖੂਬਸੂਰਤ ਇੱਥੇ ਸੈੱਟ ਤਿਆਰ ਕੀਤਾ ਗਿਆ ਹੈ, ਜਿਸ ਦੇ ਉੱਪਰ ਪੂਰਾ ਕਾਰਜਕ੍ਰਮ ਜਿਹੜਾ ਗਿਆ ਉਹ ਚੱਲਣਾ ਹੈ। ਵੱਖ-ਵੱਖ ਤਰੀਕੇ ਦੀਆਂ ਲਾਈਟਸ ਅਤੇ ਸਾਊਂਡਸ ਦਾ ਇਸਤੇਮਾਲ ਜਿਹੜਾ ਕੀਤਾ ਜਾਵੇਗਾ, ਜਿਸ ਦੇ ਨਾਲ ਜੀਵਨ ਸਾਖੀ ਜਿਹੜੀ ਹੈਗੀ ਹੈ ਉਹ ਦਰਸਾਈ ਜਾਵੇਗੀ ਤੇ ਨਾਲ ਦੇ ਨਾਲ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਤਮਾਮ ਜਿਹੜੀਆਂ ਘਟਨਾਵਾਂ ਨੇ ਉਹਨਾਂ ਤੇ ਚਾਨਣਾ ਪਾਇਆ ਜਾਵੇਗਾ। ਤਾਂ ਵੇਖ ਸਕਦੇ ਹੋ ਤਸਵੀਰਾਂ, ਇਸ ਵਕਤ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਤੇ ਇਸ ਵਕਤ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਬਹੁਤ ਵੱਡਾ ਇਕੱਠ ਜਿਹੜਾ ਹੈ ਤੁਹਾਨੂੰ ਇੱਥੇ ਨਜ਼ਰ ਆਵੇਗਾ। ਨਹਿਰੂ ਸਟੇਡੀਅਮ ਫਰੀਦਕੋਟ ਹੈ, ਜਿਸ ਦੀਆਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਰਹੇ ਹੋ। ਬਾਈ ਜੀ, ਕਿਵੇਂ ਦਾ ਲੱਗਿਆ ਪ੍ਰੋਗਰਾਮ ਅੱਜ ਤੁਸੀਂ ਪਹੁੰਚੇ ਹੋਏ ਹੋ? ਕਿਵੇਂ ਦਾ ਲੱਗਿਆ ਪ੍ਰੋਗਰਾਮ ਅੱਜ ਪਹੁੰਚੇ ਹੋਏ?
ਸਰ, ਇਹ ਬਹੁਤ ਵਧੀਆ ਪ੍ਰੋਗਰਾਮ ਆ ਸਰ, ਫਰੀਦਕੋਟ ਦੇ ਵਿੱਚ ਪਹਿਲੀ ਵਾਰ ਹੋ ਰਿਹਾ। ਇਸ ਪ੍ਰੋਗਰਾਮ ਨੂੰ ਦੇਖ ਕੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਆ ਔਰ ਮਨ ਨੂੰ ਬਹੁਤ ਆਨੰਦ ਮਿਲ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਚਿਆਂ ਵਾਸਤੇ ਚਾਹੀਦਾ ਇਸ ਤਰੀਕੇ ਦੇ ਪ੍ਰੋਗਰਾਮ ਹੋਰ ਹੁੰਦੇ ਰਹਿਣੇ ਚਾਹੀਦੇ, ਤਾਂ ਕਿ ਕਿਉਂਕਿ ਵੱਡਿਆਂ ਨੂੰ ਪਤਾ ਹੈ, ਬੱਚਿਆਂ ਨੂੰ ਨਹੀਂ ਪਤਾ ਇਹਨਾਂ ਚੀਜ਼ਾਂ ਬਾਰੇ।
ਸਰ, ਇਹ ਜੇ ਸ਼ਾਸਨ ਤੇ ਪ੍ਰਸ਼ਾਸਨ ਨੇ ਬੱਚਿਆਂ ਵਾਸਤੇ ਪ੍ਰੋਗਰਾਮ ਕਰਾਉਂਦਾ ਗਾ ਤੇ ਬੱਚਿਆਂ ਵਾਸਤੇ ਬਹੁਤ ਹੀ ਜ਼ਰੂਰੀ ਆ, ਕਿਉਂਕਿ ਸਾਡੇ ਬੱਚਿਆਂ ਨੂੰ ਸਾਡੇ ਇਤਿਹਾਸ ਬਾਰੇ ਜਾਣਨਾ ਬਹੁਤ ਜ਼ਰੂਰੀ ਆ, ਤਾਂ ਕਿ ਸਿੱਖੀ ਧਰਮ ਨੂੰ, ਸਿੱਖ ਧਰਮ ਦੇ ਸਿੱਖੀ ਨੂੰ ਕਾਇਮ ਰੱਖਿਆ ਜਾ ਸਕੇ। ਇਹ ਸ਼ਾਸਨ ਤੇ ਪ੍ਰਸ਼ਾਸਨ ਨੂੰ, ਮੌਕੇ ਦੀਆਂ ਸਰਕਾਰਾਂ ਨੂੰ ਬੇਨਤੀ ਆ ਵੀ ਇਸ ਨੂੰ ਹਰ ਸਾਲ ਕਰਵਾਇਆ ਜਾਵੇ।
ਠੀਕ ਹੈ, ਤਾਂ ਬਿਲਕੁਲ ਅ, ਤਸਵੀਰ ਤੁਸੀਂ ਵੇਖ ਰਹੇ ਹੋ, ਵੱਡੀ ਗਿਣਤੀ ਵਿੱਚ ਤੁਹਾਨੂੰ ਇੱਥੇ ਅ, ਜਿਹੜੇ ਦਰਸ਼ਕ ਨੇ ਮੌਜੂਦ ਨੇ, ਜਿਹੜੇ ਇਸ ਵਕਤ ਪਹੁੰਚੇ ਹੋਏ ਨੇ ਇੱਥੇ ਵੇਖਣ ਦੇ ਲਈ, ਅਤੇ ਵੱਡੀ ਗਿਣਤੀ ਜਿਹੜੀ ਹੈਗੀ ਹੈ ਇਸ ਵਕਤ ਲੋਕਾਂ ਦੀ ਹੈਗੀ ਹੈ ਜੋ ਕਿ ਇਸ ਦੌਰਾਨ ਇੱਥੇ ਹਿੱਸਾ ਲੈਣ ਦੇ ਲਈ ਪਹੁੰਚੇ ਨੇ। ਅ, ਵੱ- ਵੱਡੇ ਕੀ, ਬਜ਼ੁਰਗ ਕੀ, ਬੱਚੇ ਕੀ, ਤਮਾਮ ਹਰ ਵਰਗ ਦੇ ਲੋਕ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ। ਅ, ਬਾਈ ਜੀ, ਕਿਵੇਂ ਦਾ ਲੱਗਾ ਪ੍ਰੋਗਰਾਮ?
ਬਹੁਤ ਵਧੀਆ ਪ੍ਰੋਗਰਾਮ ਹੈ ਜੀ, ਸਿੱਖੀ ਨਾਲ ਸੰਬੰਧਿਤ ਬਹੁਤ ਸੋਹਣਾ ਪ੍ਰੋਗਰਾਮ ਹੈ ਜੀ। ਅਸੀਂ ਵੇਖਣ ਆਏ ਇਸੇ ਲਈ ਇਸ ਚੀਜ਼ ਨੂੰ, ਇਤਿਹਾਸ ਨੂੰ ਅਸੀਂ ਦੇਖਣ ਆਏ ਹਾਂ ਵੀ ਇਤਿਹਾਸ ਕਿਵੇਂ ਦਾ ਵਿਊ ਆ, ਕਿਉਂਕਿ ਸ- ਦੇਖ ਕੇ ਪਤਾ ਲੱਗਦਾ ਇਨਸਾਨ ਨੂੰ, ਪੜ੍ਹ ਕੇ ਉਹ ਮਹਿਸੂਸ ਨਹੀਂ ਹੁੰਦਾ।
ਤਾਂ ਬਿਲਕੁਲ ਤੁਸੀਂ ਸੁਣ ਸਕਦੇ ਹੋ ਕਿ ਲੋਕਾਂ ਨੂੰ ਕਿੰਨਾ ਵਧੀਆ ਲੱਗ ਰਿਹਾ ਹੈ ਇਸ ਪ੍ਰੋਗਰਾਮ ਵਿੱਚ ਇੱਥੇ ਪਹੁੰਚ ਕੇ, ਅਤੇ ਵੇਖ ਸਕਦੇ ਹੋ ਵੱਡੀ ਗਿਣਤੀ ਹੈਗੀ ਹੈ ਅ, ਸੰਗਤ ਦੀ ਜੋ ਕਿ ਇਸ ਵਕਤ ਇੱਥੇ ਪਹੁੰਚੀ ਹੋਈ ਹੈ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਹੋ ਜੀ?
ਫਰੀਦਕੋਟ ਤੋਂ ਹੀ।
ਕਿਵੇਂ ਦਾ ਲੱਗਾ ਪ੍ਰੋਗਰਾਮ ਜਿਹੜਾ ਤੁਸੀਂ ਪਹੁੰਚੇ?
ਵਧੀਆ ਹੈ ਵੀ ਚਲ ਬੱਚਿਆਂ ਨੂੰ ਦੇਖਣ ਨੂੰ ਬਹੁਤ ਕੁਝ ਮਿਲ ਰਿਹਾ ਇਹਦੇ ਵਿੱਚ। ਬੱਚਿਆਂ ਨੂੰ ਸਿੱਖੀ ਬਾਰੇ ਜਾਣਕਾਰੀ ਮਿਲੇਗੀ। ਅਸੀਂ ਸਾਰੇ ਬੱਚੇ ਨਾਲ ਹੀ ਲੈ ਕੇ ਆਏ ਹਾਂ ਆਪਣੇ। ਹਾਂਜੀ।
ਬੱਚਿਆਂ ਵਿੱਚ ਐਕਸਾਈਟਮੈਂਟ ਵੀ ਹੋਣੀ?
ਹਾਂਜੀ, ਬਹੁਤ ਜ਼ਿਆਦਾ। ਬੱਚੇ ਕਹਿੰਦੇ ਸੀ ਦੇਖਣਾ ਕਦੋਂ ਸਟਾਰਟ ਹੋਏਗਾ।
ਵਧੀਆ ਲੱਗਾ, ਸਰਕਾਰ ਦੀ ਕੋਸ਼ਿਸ਼ ਵਧੀਆ ਲੱਗੀ ਹੈ?
ਹਾਂਜੀ, ਬਹੁਤ ਵਧੀਆ। ਇਸ ਤਰ੍ਹਾਂ ਹੋਰ ਵੀ ਪ੍ਰੋਗਰਾਮ ਕਰਨੇ ਚਾਹੀਦੇ ਸਰਕਾਰ ਨੂੰ ਬੱਚਿਆਂ ਦੇ ਲਈ।
ਤਾਂ ਬਿਲਕੁਲ ਠੀਕ ਲੱਗਿਆ ਜੀ ਤੁਹਾਨੂੰ?
ਹਾਂਜੀ, ਬਹੁਤ ਵਧੀਆ ਲੱਗਿਆ। ਬੱਚਿਆਂ ਨੂੰ ਦਿਖਾਉਣ ਵਾਸਤੇ ਲੈ ਕੇ ਆਏ। ਹਾਂਜੀ, ਬਹੁਤ ਸੋਹਣਾ ਪ੍ਰੋਗਰਾਮ ਆ। ਹਾਂਜੀ, ਸਰਕਾਰ ਨੂੰ ਇਹ ਕਦਮ ਚੱਕਣੇ ਚਾਹੀਦੇ ਆ, ਪ੍ਰੋਗਰਾਮ ਇਹੋ ਜਿਹੇ ਕਰਾਉਣੇ ਚਾਹੀਦੇ, ਧਾਰਮਿਕ ਪ੍ਰੋਗਰਾਮ ਸਾਰੇ ਬੱਚੇ।
ਤਾਂ ਬਿਲਕੁਲ ਤਸਵੀਰ ਤੁਸੀਂ ਵੇਖ ਰਹੇ ਹੋ ਜਿੱਥੇ ਕਿ ਇਸ ਵਕਤ ਵੱਡੀ ਗਿਣਤੀ ਵਿੱਚ ਅ, ਲੋਕ ਜਿਹੜੇ ਪਹੁੰਚੇ ਹੋਏ ਨੇ ਅਤੇ ਤਮਾਮ ਲੋਕ ਜਿਹੜੇ ਨੇ ਇਸ ਵਕਤ ਧੰਨਵਾਦ ਵੀ ਕਰਦੇ ਨਜ਼ਰ ਆ ਰਹੇ ਨੇ ਅ, ਸਰਕਾਰ ਦਾ, ਅ, ਜਿੱਥੇ ਕਿ ਇਸ ਵਕਤ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਜਿੱਥੇ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਪਹੁੰਚੇ ਹੋਏ ਨੇ। ਸਤਿ ਸ਼੍ਰੀ ਅਕਾਲ ਜੀ। ਮੈਡਮ, ਕਿੱਥੋਂ ਆਏ ਜੀ?
ਫਰੀਦਕੋਟ ਤੋਂ।
ਕਿਵੇਂ ਦਾ ਲੱਗਿਆ ਅੱਜ ਦਾ ਇਹ ਪ੍ਰੋਗਰਾਮ?
ਬਹੁਤ ਵਧੀਆ, ਬੱਚਿਆਂ ਲਈ ਬਹੁਤ ਇਨਫੋਰਮੇਟਿਵ ਹੈ, ਬਹੁਤ ਵਧੀਆ ਉਪਰਾਲਾ ਹੈ ਪੰਜਾਬ ਗਵਰਨਮੈਂਟ ਦਾ। ਇਸ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਰਹਿਣੇ ਚਾਹੀਦੇ ਆ। ਅਸੀਂ ਬੜੇ ਖੁਸ਼ਕਿਸਮਤ ਆ ਵੀ ਸਾਡੇ ਫਰੀਦਕੋਟ ਜ਼ਿਲ੍ਹੇ ਨੂੰ ਚੁਣਿਆ ਇਹਨਾਂ ਨੇ। ਪੰਜਾਬ ਦੇ ਚਾਰ ਜ਼ਿਲ੍ਹਿਆਂ 'ਚ ਹੋ ਰਿਹਾ ਹੈ, ਹੁਸ਼ਿਆਰਪੁਰ, ਜਲੰਧਰ, ਲੁਧਿਆਣਾ ਤੇ ਫਰੀਦਕੋਟ। ਬਹੁਤ ਕਿਸਮਤ ਵਾਲੇ ਮੰਨਦੇ ਆ ਆਪਦੇ ਆਪ ਨੂੰ।
ਹੋਣੇ ਚਾਹੀਦੇ ਪ੍ਰੋਗਰਾਮ ਇਹੋ ਜਿਹੇ ਜੀ?
ਹਾਂਜੀ, ਬਿਲਕੁਲ ਹੋਣਾ ਚਾਹੀਦਾ ਜੀ, ਬਹੁਤ ਵਧੀਆ ਲੱਗਿਆ।
ਤਾਂ ਬਿਲਕੁਲ ਤੁਸੀਂ ਸੁਣਿਆ ਕਿ ਅ, ਅ, ਸਰ, ਕਿਵੇਂ ਦਾ ਲੱਗਿਆ ਪ੍ਰੋਗਰਾਮ?
ਬਹੁਤ ਵਧੀਆ ਜੀ, ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ ਤੇ ਧੰਨਵਾਦ ਕਰਦੇ ਹਾਂ ਕਿ ਅ, ਫਰੀਦਕੋਟ ਐਡਮਿਨਿਸਟ੍ਰੇਸ਼ਨ ਨੇ ਬਹੁਤ ਵਧੀਆ ਇੰਤਜ਼ਾਮ ਕੀਤਾ ਸਾਡੇ ਵਾਸਤੇ ਬੈਠਣ ਦਾ।
ਤਾਂ ਬਿਲਕੁਲ ਅ, ਤਸਵੀਰ ਤੁਸੀਂ ਵੇਖੀ ਕਿ ਕਿਸ ਤਰੀਕੇ ਨਾਲ ਲੋਕ ਜਿਹੜੇ ਨੇ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਨਜ਼ਰ ਆ ਰਹੇ ਨੇ। ਵੱਡੀ ਗਿਣਤੀ ਵਿੱਚ ਅ, ਸਕੂਲੀ ਬੱਚੇ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ।
ਦੂਰੋਂ ਦੂਰੋਂ ਲੋਕ ਜਿਹੜੇ ਨੇ ਵਿਸ਼ੇਸ਼ ਤੌਰ ਤੇ ਅੱਜ ਦੇ ਇਸ ਪ੍ਰੋਗਰਾਮ ਵਿੱਚ ਹਿੱਸਾ ਲੈਣ ਲਈ ਪਹੁੰਚੇ ਨੇ। ਬੱਚੇ ਬੇਹੱਦ ਖੁਸ਼ ਨੇ ਕਿ ਇਹ ਪ੍ਰੋਗਰਾਮ ਜਿਹੜੇ ਨੇ ਉਹ ਹੁੰਦੇ ਰਹਿਣੇ ਚਾਹੀਦੇ, ਇਸ ਤਰੀਕੇ ਦਾ ਬੱਚਿਆਂ ਦਾ ਕਹਿਣਾ ਹੈ। ਤਾਂ ਵੇਖ ਸਕਦੇ ਹੋ ਤਸਵੀਰ ਤੁਸੀਂ, ਬੱਚੇ ਜਿਹੜੇ ਨੇ ਕਾਫੀ ਵੱਡੀ ਗਿਣਤੀ ਹੈਗੀ ਹੈ ਬੱਚਿਆਂ ਦੀ ਜੋ ਇੱਥੇ ਪਹੁੰਚੇ ਨੇ। ਤਾਂ ਇਸ ਵਕਤ ਗੱਲ ਕੀਤੀ ਜਾਵੇ ਤਾਂ ਇਸ ਪਾਸੇ ਗੱਲ ਕੀਤੀ ਜਾਵੇ ਤਾਂ ਪੂਰਾ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਹੈਗਾ ਉਹ ਇੱਥੇ ਮੌਜੂਦ ਹੈ। ਫਰੀਦਕੋਟ ਦੇ ਐਸਐਸਪੀ ਮੈਡਮ ਜੋ ਜਿਹੜੇ ਨੇ ਉਹ ਮੌਜੂਦ ਨੇ, ਡੀਸੀ ਸਾਹਿਬ ਜਿਹੜੇ ਨੇ ਉਹ ਮੌਜੂਦ ਨੇ। ਤਾਂ ਇਹ ਤਸਵੀਰ ਤੁਸੀਂ ਇਸ ਵਕਤ ਵੇਖ ਸਕਦੇ ਹੋ, ਤਸਵੀਰ ਜਿਹੜੀ ਹੈ ਫਰੀਦਕੋਟ ਦੀ ਇਹ ਤਸਵੀਰ ਹੈ ਜਿੱਥੇ ਕਿ ਇਸ ਵਕਤ ਇਹ ਕਾਰਜਕ੍ਰਮ ਜਿਹੜਾ ਚੱਲ ਰਿਹਾ ਹੈ। ਤਾਂ ਗੱਲਬਾਤ ਜਿਹੜੀ ਹੈਗੀ ਉਹ ਵੀ ਕਰ ਲਾਂਗੇ ਆਪਾਂ ਕਿ ਕਿਸ ਤਰੀਕੇ ਦਾ ਪੂਰਾ ਪ੍ਰੋਗਰਾਮ ਰਹਿਣ ਵਾਲਾ ਹੈ। ਮੈਡਮ, ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਧੰਨਵਾਦ ਜੀ ਅੱਜ ਦੇ ਪ੍ਰੋਗਰਾਮ ਦੇ ਲਈ। ਲੋਕ ਬੜੇ ਖੁਸ਼ ਨੇ ਅੱਜ।
ਹਾਂਜੀ, ਇਹ ਪੰਜਾਬ ਸਰਕਾਰ ਵੱਲੋਂ ਕਰਾਇਆ ਗਿਆ ਪ੍ਰੋ- ਪ੍ਰੋਗਰਾਮ ਹੈ। ਹਾਂਜੀ।
ਲੋਕ ਮੰਗ ਕਰ ਰਹੇ ਆ ਪ੍ਰੋਗਰਾਮ ਇਹੋ ਜਿਹੇ ਹੋਰ ਹੁੰਦੇ ਨੇ, ਪਿੰਡਾਂ 'ਚ ਵੀ ਜਾਣਾ ਚਾਹੀਦਾ ਪ੍ਰੋਗਰਾਮ।
ਚਲੋ, ਮੈਂ ਸਰਕਾਰ ਵੱਲੋਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਹੜੀ ਐਡੀ ਵੱਡੀ ਗੈਦਰਿੰਗ ਸਾਡੇ ਇੱਥੇ ਹੋਈ ਹੈ। ਸੋ ਸਾਰਿਆਂ ਦਾ ਧੰਨਵਾਦ। ਬਹੁਤ ਹੀ ਅੱਛਾ ਇਹ ਪ੍ਰੋਗਰਾਮ ਹੋਏਗਾ ਜਿਹਦੇ 'ਚ ਗੁਰੂ ਮਹਾਰਾਜ ਸ਼੍ਰੀ ਆਪਣੇ ਤੇਗ ਬਹਾਦਰ ਜੀ ਦੀ ਜੀਵਨੀ ਦੇ ਉੱਤੇ ਲੋਕਾਂ ਨੂੰ ਸਿੱਖਿਆ ਦਿੱਤੀ ਜਾਏਗੀ।
ਮੈਡਮ, ਕਿਵੇਂ ਦਾ ਲੱਗਿਆ ਪ੍ਰੋਗਰਾਮ?
ਜੀ, ਬਹੁਤ ਇੱਕ ਚੰਗਾ ਉਪਰਾਲਾ ਹੈ ਔਰ ਜਿਹੜੀ ਸਾਡੀ ਨਵੀਂ ਜਨਰੇਸ਼ਨ ਹੈ, ਸਾਡੇ ਬੱਚਿਆਂ ਨੂੰ ਸਾਡੀ ਜਿਹੜੀ ਸੱਭਿਆਚਾਰਕ ਇੱਕ ਲੈਗੇਸੀ ਹੈ, ਉਹ ਤੋਂ ਜਾਣੂ ਕਰਾਉਣਾ ਸਾਡੀ ਜ਼ਿੰਮੇਵਾਰੀ ਹੈ ਤੇ ਪੰਜਾਬ ਸਰਕਾਰ ਦਾ ਇੱਕ ਬਹੁਤ ਹੀ ਚੰਗਾ ਇੱਕ ਉਪਰਾਲਾ ਹੈ।
Thank you very much. ਤਾਂ ਬਿਲਕੁਲ ਸਾਡੇ ਨਾਲ ਇਸ ਵਕਤ ਡੀਸੀ ਫਰੀਦਕੋਟ ਅਤੇ ਐਸਐਸਪੀ ਫਰੀਦਕੋਟ ਜਿਹੜੇ ਨੇ ਉਹ ਸਾਡੇ ਨਾਲ ਮੌਜੂਦ ਸੀਗੇ ਅਤੇ ਇਸ ਵਕਤ ਦੀ ਗੱਲ ਕੀਤੀ ਜਾਵੇ ਤਾਂ ਵਿਧਾਇਕ ਸਾਹਿਬ ਜਿਹੜੇ ਨੇ ਉਹ ਵੀ ਪਹੁੰਚੇ ਹੋਏ ਨੇ, ਗੱਲਬਾਤ ਕਰ ਲੈਂਦੇ ਆ। ਵਿਧਾਇਕ ਸਾਹਿਬ, ਕਿਵੇਂ ਦਾ ਲੱਗਿਆ ਅੱਜ ਦਾ ਪ੍ਰੋਗਰਾਮ? ਬੜੇ ਲੋਕ ਧੰਨਵਾਦ ਕਰ ਰਹੇ ਨੇ ਪੰਜਾਬ ਸਰਕਾਰ ਦਾ।
ਦੇਖੋ, ਬਹੁਤ ਵੱਡਾ ਉਪਰਾਲਾ ਹੈ। ਜਿੰਨਾ ਚਿਰ ਸਾਨੂੰ ਪਤਾ ਨਹੀਂ ਹੁੰਦਾ ਕਿ ਅਸੀਂ ਕਿਸ ਦਿਸ਼ਾ 'ਚ ਜਾਣਾ ਹੈ, ਤਾਂ ਸਾਡੇ ਗੁਰੂਆਂ ਨੇ ਸਾਨੂੰ ਧਰਮ ਦੇ ਵਿੱਚ ਰਹਿਣਾ ਸਿਖਾਇਆ। ਧਰਮ ਸਾਡਾ ਕੀ ਧਰਮ ਹੈ, ਮਨੁੱਖ ਦਾ ਕੀ ਧਰਮ ਹੈ। ਸੋ ਇਸ ਵਾਸਤੇ ਅੱਜ ਗੁਰੂ ਪਾਤਸ਼ਾਹ ਦੀ ਤਿੰਨ ਸੌ ਪੰਜਾਹਵਾਂ ਜਿਹੜਾ ਵਰ੍ਹੇਗੰਢ ਹੈ, ਸ਼ਹੀਦੀ ਪੁਰਬ ਆ ਜਿਹੜਾ, ਉਹ ਅਸੀਂ ਮਨਾ ਰਹੇ ਹਾਂ। ਔਰ ਉਹਨਾਂ ਨੇ ਜੋ ਸਾਨੂੰ ਦਿੱਤਾ ਹੈ, ਜੋ ਸਾਨੂੰ ਗਿਆਨ ਦਿੱਤਾ ਹੈ, ਜੋ ਸਾਨੂੰ ਮਾਰਗ ਦਿਖਾਇਆ, ਉਹ ਮਾਰਗ ਤੇ ਚੱਲ ਕੇ ਅਸੀਂ ਵੀ ਆਪਦਾ ਜੀਵਨ ਸਫਲ ਕਰੀਏ। ਔਰ ਸਾਡੇ ਦੇਸ਼ ਦੇ ਲੋਕ ਆ ਜਿਹੜੇ, ਗੁਰੂ ਪਾਤਸ਼ਾਹ ਜੀ ਨੂੰ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਔਰ ਬਹੁਤੀ ਥਾਈਂ ਗੁਰੂ ਤੇਗ ਬਹਾਦਰ ਧਰਮ ਦੀ ਚਾਦਰ ਵੀ ਕਿਹਾ। ਤਾਂ ਗੁਰੂ ਪਾਤਸ਼ਾਹ ਨੇ ਇਕੱਲੇ ਹਿੰਦੂਆਂ ਦਾ ਧਰਮ ਨਹੀਂ ਬਚਾਇਆ, ਉਸ ਟਾਈਮ ਮੁਗਲ ਧਰਮ ਵੀ ਬਚਾਇਆ, ਕਿਉਂਕਿ ਔਰੰਗਜ਼ੇਬ ਨੇ ਇਕੱਲੇ ਹਿੰਦੂਆਂ ਫਕੀ ਜਿਹੜੇ ਸਾਧੂਆਂ ਦਾ ਕਤਲ ਨਹੀਂ ਕੀਤਾ ਜਾਂ ਬ੍ਰਾਹਮਣਾਂ ਦਾ ਕਤਲ ਕੀਤਾ, ਮੁਸਲਮਾਨ ਫਕੀਰਾਂ ਦੇ ਵੀ ਕਤਲ ਕੀਤੇ ਆ। ਸੋ ਇਸ ਵਾਸਤੇ ਦੇਸ਼ ਦਾ ਧਰਮ ਬਚਾਉਣ ਲਈ ਗੁਰੂ ਪਾਤਸ਼ਾਹ ਨੇ ਜੋ ਕੁਰਬਾਨੀ ਕੀਤੀ ਉਹ ਲਾਸਾਨੀ।
ਲੋਕ ਇੱਕ ਮੰਗ ਕਰ ਰਹੇ ਆ, ਕਹਿੰਦੇ ਕਿ ਇਹ ਪ੍ਰੋਗਰਾਮ ਜਿਹੜਾ ਹੈ ਸ਼ਹਿਰ ਤੋਂ ਬਾਅਦ ਪਿੰਡਾਂ ਵੱਲ ਵੀ ਹੋਣਾ ਚਾਹੀਦਾ ਹੈ।
ਦੇਖੋ, ਬਹੁਤ ਵੱਡਾ ਪ੍ਰੋਗਰਾਮ ਹੈ ਔਰ ਅਸੀਂ ਪਿੰਡ ਪਿੰਡ ਤੱਕ ਇਹ ਸੁਨੇਹਾ ਭੇਜਿਆ। ਪਿੰਡਾਂ ਤੋਂ ਵੀ ਲੋਕ ਟਰਾਲੀਆਂ ਨਾਲ ਆਏ ਆ, ਟਰੈਕਟਰ ਲੈ ਕੇ ਆਏ ਆ, ਬੱਸਾਂ ਲੈ ਕੇ ਆਏ ਆ, ਤੇ ਤਾਂ ਕਿ ਆਪਦੇ ਬੱਚਿਆਂ ਨੂੰ ਇਹ ਦੱਸ ਸਕਣ ਕਿ ਸਾਡਾ ਧਰਮ ਕੀ ਹੈ।
ਤੇ ਸਾਡਾ ਜਿਊਣ ਦਾ ਮਨੋਰਥ ਕੀ ਹੈ। ਸੋ ਇਸ ਵਾਸਤੇ ਇਹ ਦੇਖਾਂਗੇ, ਇਹ ਕਿਉਂਕਿ ਵੱਡਾ ਪ੍ਰੋਗਰਾਮ ਹੈ, ਇਹ ਇਸ ਤਰ੍ਹਾਂ ਹੀ ਹੋ ਸਕਦਾ, ਪਰ ਇਹ ਕੋਸ਼ਿਸ਼ ਕਰਾਂਗੇ ਵੀ ਛੋਟੇ ਕਸਬਿਆਂ ਤੱਕ ਵੀ ਲਿਜਾਇਆ ਜਾਵੇ। ਹੁਣ ਅਸੀਂ ਜ਼ਿਲ੍ਹੇ ਲੈਵਲ ਤੇ ਕਰਵਾ ਰਹੇ ਹਾਂ।
ਬਹੁਤ ਬਹੁਤ ਖੋਸਾ ਜੀ, ਪੂਰੀ ਮੈਨੇਜਮੈਂਟ ਬੜੀ ਵਧੀਆ ਹੈ, ਸਾਰਾ ਕੁਝ ਬੜਾ ਵਧੀਆ ਅਰੇਂਜਮੈਂਟ ਕੀਤਾ ਗਿਆ ਹੈ, ਲੋਕ ਬੜਾ ਧੰਨਵਾਦ ਕਰ ਰਹੇ ਨੇ ਅੱਜ ਪੰਜਾਬ ਸਰਕਾਰ ਦਾ।
ਬਹੁਤ ਵਧੀਆ ਉਪਰਾਲਾ ਪੰਜਾਬ ਸਰਕਾਰ ਵੱਲੋਂ, ਸੀਐਮ ਸਾਹਿਬ ਦਾ ਧੰਨਵਾਦ ਕਰਦਾ ਮੈਂ। ਲੋਕਾਂ ਦੀ ਇਕੱਤਰਤਾ, ਲੋਕਾਂ ਦਾ ਜੋ ਦਿਲ ਦੇ ਵਿੱਚ ਉਹਨਾਂ ਦੇ ਇੱਕ ਦੇਖਣ ਦੀ ਜਿਵੇਂ ਕਹਿ ਦਿੰਦੇ ਆ ਦਿਲਚਸਪੀ ਸੀਗੀ, ਉਹ ਪੂਰੀ ਨਜ਼ਰ ਆ ਰਹੀ ਆ। ਸਾਰੇ ਲੋਕ ਤੁਸੀਂ ਇਕੱਠ ਤੁਹਾਨੂੰ ਦੱਸਦਾ ਕਿ ਲੋਕਾਂ ਦਾ ਕਿੰਨਾ ਇੰਟਰਸਟ ਆ। ਸੋ ਬਹੁਤ ਵਧੀਆ ਪ੍ਰੋਗਰਾਮ ਆ ਸਾਡੇ ਧਰਮ ਨਾਲ, ਸਾਡੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਇਹ ਪ੍ਰੋਗਰਾਮ ਆ। ਮੈਂ ਜਿੰਨਾ ਹੋ ਸਕੇ ਵੱਧ ਤੋਂ ਵੱਧ ਲੋਕਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਇੱਥੇ ਪਹੁੰਚੇ ਹੋ ਤੇ ਸਰਕਾਰ ਦਾ ਸਾਥ ਦਿੱਤਾ ਤੇ ਆਪਣੇ ਬੱਚਿਆਂ ਨੂੰ ਇੱਕ ਉਹ ਰਸਤਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਜੋ ਸਰਕਾਰ ਚਾਹੁੰਦੀ ਹੈ।
Thank you very much. ਤਾਂ ਬਿਲਕੁਲ ਇਸ ਵਕਤ ਖੋਸਾ ਸਾਹਿਬ ਸਾਡੇ ਨਾਲ ਮੌਜੂਦ ਸੀਗਾ, ਜੋ ਕਿ ਚੇਅਰਮੈਨ ਨੇ ਇੰਪਰੂਵਮੈਂਟ ਟਰਸਟ ਦੇ। ਤਾਂ ਦੂਜੇ ਪਾਸੇ ਗੱਲ ਕੀਤੀ ਜਾਵੇ, ਵੇਖ ਸਕਦੇ ਹੋ ਲੋਕਾਂ ਦਾ ਵੱਡਾ ਇਕੱਠ ਤੁਹਾਨੂੰ ਇੱਥੇ ਨਜ਼ਰ ਆਵੇਗਾ। ਅਤੇ ਤੁਹਾਨੂੰ ਪਿਛਲੇ ਪਾਸੇ ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ ਕਿ ਪਿਛਲੀਆਂ ਤਸਵੀਰਾਂ ਕਿਸ ਤਰੀਕੇ ਦੀਆਂ ਨੇ। ਤਾਂ ਇਹ ਤਸਵੀਰ ਇਸ ਵਕਤ ਤੁਸੀਂ ਵੇਖ ਰਹੇ ਹੋ, ਜਿੱਥੇ ਕਿ ਇਸ ਵਕਤ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਪਹੁੰਚੇ ਹੋਏ ਨੇ ਅਤੇ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਲੋਕ ਨਜ਼ਰ ਆ ਰਹੇ ਨੇ। ਤਾਂ ਵੱਡਾ ਇਕੱਠ ਵੇਖ ਸਕਦੇ ਹੋ ਤੁਸੀਂ, ਜਿੱਥੇ ਕਿ ਇਸ ਵਕਤ ਇਹ ਪ੍ਰੋਗਰਾਮ ਚੱਲ ਰਿਹਾ ਹੈ ਅਤੇ ਵੱਡੀ ਗਿਣਤੀ ਵਿੱਚ ਪੂਰਾ ਸਟੇਡੀਅਮ ਇਸ ਵਕਤ ਲੋਕਾਂ ਨਾਲ ਖਚਾ ਖਚ ਭਰਿਆ ਹੋਇਆ ਤੁਹਾਨੂੰ ਨਜ਼ਰ ਆਵੇਗਾ। ਅਤੇ ਇਹ ਤਸਵੀਰ ਜਿਹੜੀ ਹੈ ਫਰੀਦਕੋਟ ਦੀ ਤਸਵੀਰ ਹੈ, ਨਹਿਰੂ ਸਟੇਡੀਅਮ ਹੈ ਫਰੀਦਕੋਟ ਦਾ, ਜਿੱਥੇ ਅਕਸਰ ਵੱਡੇ ਪ੍ਰੋਗਰਾਮ ਹੁੰਦੇ ਨੇ, ਉਸ ਜਗ੍ਹਾ ਦੀ ਇਹ ਤਸਵੀਰ ਹੈ ਜਿੱਥੇ ਤੁਸੀਂ ਵੇਖ ਸਕਦੇ ਹੋ ਬਹੁਤ ਵੱਡਾ ਇਕੱਠ ਜਿਹੜਾ ਉਹ ਤੁਹਾਨੂੰ ਨਜ਼ਰ ਆਵੇਗਾ। ਡੀਪੀਓ ਸਾਹਿਬ ਸਾਡੇ ਨਾਲ ਮੌਜੂਦ ਹੈ। ਸਰ, ਬੜੇ ਵਧੀਆ ਅਰੇਂਜਮੈਂਟ ਕੀਤੇ ਗਏ ਨੇ, ਲੋਕ ਬੜੇ ਧੰਨਵਾਦ ਕਰ ਰਹੇ ਨੇ ਪੰਜਾਬ ਸਰਕਾਰ ਦਾ।
ਪੰਜਾਬ ਸਾਹਿਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਜੀ, ਜਿਹੜਾ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ, ਇਹਨਾਂ ਤੋਂ ਇਲਾਵਾ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਬਾਬਾ ਜੈਤਾ ਜੀ, ਉਹਨਾਂ ਦੀਆਂ ਕੁਰਬਾਨੀਆਂ ਨੂੰ ਰੂਪਮਾਨ ਕਰਦਾ ਇਹ light and show the programme ਹੈ। ਤੇ ਸੰਗਤਾਂ ਬੜੀ ਵੱਡੀ ਗਿਣਤੀ 'ਚ, ਹਜ਼ਾਰਾਂ ਦੀ ਗਿਣਤੀ 'ਚ ਤੁਸੀਂ ਦੇਖ ਰਹੇ ਹੋ, ਬੱਚੇ, ਬਜ਼ੁਰਗ, ਹਰੇਕ ਵਰਗ ਦੇ ਲੋਕ ਇੱਥੇ ਆਏ ਨੇ ਤੇ ਸਾਰੇ ਪੰਜਾਬ ਸਰਕਾਰ ਦਾ ਧੰਨਵਾਦ ਕਰ ਰਹੇ ਆ ਕਿ ਉਹਨਾਂ ਨੇ ਬੜਾ ਵੱਡਾ ਉਪਰਾਲਾ ਕਰਕੇ ਸਾਨੂੰ ਸਾਡੇ ਮਾਨਾਮਤੀ ਇਤਿਹਾਸ ਨਾਲ ਜੋੜਿਆ ਜੀ।
ਲੋਕ ਬੜੇ ਆਪਣੇ ਆਪ ਨੂੰ ਖੁਸ਼ਨਸੀਬ ਸਮਝ ਰਹੇ ਨੇ ਕਿ ਅਸੀਂ ਇਸ ਪਲ ਦਾ ਹਿੱਸਾ ਬਣਨ ਜਾ ਰਹੇ ਹਾਂ।
ਹਾਂਜੀ ਹਾਂਜੀ, ਉਹ ਸਾਰੇ ਹੀ ਮਾਨਯੋਗ ਮੁੱਖ ਮੰਤਰੀ ਜੀ ਦਾ, ਪੰਜਾਬ ਸਰਕਾਰ ਦਾ ਧੰਨਵਾਦ ਕਰ ਰਹੇ ਆ ਕਿ ਜਿਨ੍ਹਾਂ ਨੇ ਬੜੇ ਲੰਮੇ ਸਮੇਂ ਬਾਅਦ ਫਰੀਦਕੋਟ ਦੇ ਵਿੱਚ ਇਸ ਤਰ੍ਹਾਂ ਦਾ light and show the programme ਹੋ ਰਿਹਾ ਹੈ। ਧੰਨਵਾਦ ਜੀ।
Thank you very much. ਤਾਂ ਬਿਲਕੁਲ ਇਸ ਵਕਤ ਤਸਵੀਰ ਤੁਸੀਂ ਵੇਖ ਸਕਦੇ ਹੋ, ਇੱਕ ਵਾਰ ਫਿਰ ਤੋਂ ਦਿਖਾ ਦਿੰਦੇ ਆ, ਵੱਡਾ ਇਕੱਠ ਤੁਹਾਨੂੰ ਨਜ਼ਰ ਆਵੇਗਾ। ਤਾਂ ਸਕੂਲੀ ਬੱਚੇ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ, ਛੋਟੇ ਛੋਟੇ ਬੱਚੇ ਨੇ, ਤਸਵੀਰ ਤੁਸੀਂ ਵੇਖ ਸਕਦੇ ਹੋ ਜਿਹੜੇ ਸਕੂਲਾਂ ਤੋਂ ਪਹੁੰਚੇ ਹੋਏ ਨੇ। ਬੇਟਾ, ਕਿਵੇਂ ਦਾ ਲੱਗਿਆ ਪ੍ਰੋਗਰਾਮ?
ਜੀ, ਬਹੁਤ ਵਧੀਆ ਲੱਗਿਆ ਪ੍ਰੋ ਹਾਂਜੀ।
ਵਧੀਆ ਲੱਗਿਆ? ਕੀ ਨਾਮ ਹੈ ਤੁਹਾਡਾ?
ਪ੍ਰਭਜੋਤ ਕੌਰ।
ਅੱਛਾ, ਅੱਗੇ ਵੀ ਚਾਹੁੰਦੇ ਹੋ ਪ੍ਰੋਗਰਾਮ ਹੋਣਾ?
ਹਾਂਜੀ।
ਬੇਟਾ, ਤੁਹਾਨੂੰ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਸਰ। ਹਾਂਜੀ।
ਅੱਛਾ, ਅੱਗੇ ਵੀ ਹੁਣ ਪ੍ਰੋਗਰਾਮ ਇਹੋ ਜਿਹੇ?
ਹਾਂਜੀ।
ਬਿਲਕੁਲ ਬਿਲਕੁਲ ਵੇਖ ਸਕਦੇ ਹੋ, ਛੋਟੇ ਛੋਟੇ ਬੱਚੇ ਨੇ ਜੋ ਕਿ ਅ, ਵੱਖ-ਵੱਖ ਥਾਵਾਂ ਤੋਂ, ਵੱਖ-ਵੱਖ ਸਕੂਲਾਂ ਤੋਂ ਇੱਥੇ ਅ, ਪਹੁੰਚੇ ਹੋਏ ਨੇ ਤੇ ਇਸ ਵਕਤ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿੱਥੇ ਤੁਸੀਂ ਵੇਖ ਸਕਦੇ ਹੋ ਜਿੱਥੇ ਕਿ ਇਸ ਵਕਤ ਇਹ ਪ੍ਰੋਗਰਾਮ ਚੱਲ ਰਿਹਾ ਹੈ ਅਤੇ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਇਸ ਪ੍ਰੋਗਰਾਮ ਵਿੱਚ ਇੱਥੇ ਪਹੁੰਚੇ ਹੋਏ ਨੇ। ਤਾਂ ਇਹ ਤਮਾਮ ਤਸਵੀਰਾਂ ਜਿਹੜੀਆਂ ਨੇ ਫਰੀਦਕੋਟ ਦੀਆਂ ਤਸਵੀਰਾਂ ਨੇ, ਅ, ਜਿੱਥਾ ਜਿੱਥੇ ਕਿ ਇਸ ਵਕਤ ਇਹ ਪ੍ਰੋਗਰਾਮ ਜਿਹੜਾ ਹੈਗਾ ਅ, ਸ਼ੁਰੂ ਅ, ਹੋ ਰਿਹਾ ਹੈ ਤੇ ਇਹ ਪ੍ਰੋਗਰਾਮ ਜਿਹੜਾ ਹੈਗਾ ਇਸ ਸ਼ੁਰੂਆਤ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਅੱਜ ਦਾ ਜਿਹੜਾ ਸਾਡਾ ਇਹ ਪ੍ਰੋਗਰਾਮ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ, ਸਾਡੇ ਸੈਰ ਸਪਾਟਾ ਮਾਮਲੇ ਤੇ ਸੱਭਿਆਚਾਰਕ ਵਿਭਾਗ ਮਾਮਲੇ ਪੰਜਾਬ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ।
ਵੇਖ ਸਕਦੇ ਹੋ ਬਹੁਤ ਵੱਡਾ ਇਕੱਠ ਤੁਹਾਨੂੰ ਅ, ਨਜ਼ਰ ਆਵੇਗਾ, ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਉਹ ਤੁਹਾਨੂੰ ਅ, ਨਜ਼ਰ ਆਣਗੇ।
ਤੇ ਅੱਜ ਦੇ ਸਾਡੇ ਇਸ ਸਮਾਗਮ ਦੇ ਵਿੱਚ ਪਹੁੰਚੇ ਨੇ ਸਾਡੇ ਬਹੁਤ ਹੀ ਸਤਿਕਾਰਯੋਗ, Kultar Singh Sandhwan ਸਾਹਿਬ, ਐਮਐਲਏ ਹਲਕਾ ਫਰੀਦਕੋਟ ਅਤੇ ਮਾਨਯੋਗ ਸਪੀਕਰ ਪੰਜਾਬ ਵਿਧਾਨ ਸਭਾ।
ਤਾਂ ਇਹ ਤਸਵੀਰ ਇਸ ਵਕਤ ਤੁਸੀਂ ਵੇਖ ਰਹੇ ਹੋ, ਅ, ਜਿੱਥੇ ਕਿ ਇਸ ਵਕਤ ਅ, ਸਪੀਕਰ ਸਾਹਿਬ ਜਿਹੜੇ ਨੇ ਉਹ ਪਹੁੰਚੇ ਹੋਏ ਨੇ, ਤਾਂ ਗੱਲਬਾਤ ਵੀ ਕਰਾਂਗੇ ਇਹਨਾਂ ਦੇ ਨਾਲ।
ਨਿੱਘੀ ਜੀ ਆਇਆਂ ਕਹਿੰਦੇ ਹਾਂ ਸੰਧਵਾਂ ਸਾਹਿਬ। ਤੇ ਨਾਲ ਸਾਡੇ ਨਾਲ ਪਹੁੰਚੇ ਨੇ ਸਰਦਾਰ ਗੁਰਦਿੱਤ ਸਿੰਘ ਸੇਖੋਂ, ਐਮਐਲਏ
ਤਾਂ ਬਿਲਕੁਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਸਰ, ਕਿਵੇਂ ਦਾ ਲੱਗਿਆ ਸਰ ਅੱਜ ਦੇ ਪ੍ਰੋਗਰਾਮ ਨੂੰ ਲੈ ਕੇ ਵਿਸ਼ੇਸ਼ ਤੌਰ ਤੇ?
ਤੇ ਉਚੇਚੇ ਤੌਰ ਤੇ ਪਹੁੰਚੇ ਨੇ ਅਮੋਲਕ ਸਿੰਘ, ਐਮਐਲਏ ਹਲਕਾ ਜੈਤੋ, ਸ਼੍ਰੀ ਸ਼੍ਰੀ ਸੰਦੀਪ ਧਾਲੀਵਾਲ, ਰਾਜ ਸੂਚਨਾ ਕਮਿਸ਼ਨਰ ਪੰਜਾਬ ਵਾਸੀ ਫਰੀਦਕੋਟ।
ਦੇਖੋ, ਸਾਡੇ ਪੰਜਾਬ ਸਰਕਾਰ ਨੂੰ ਵਧਾਈ ਹੈ, ਗੁਰੂ ਸਾਹਿਬ ਨੇ ਗੁਰੂ ਸਾਹਿਬ ਨੇ ਇਹ ਸੇਵਾ ਲਈ ਆ ਔਰ ਬੜੇ ਚੰਗੇ ਤਰੀਕੇ ਨਾਲ ਸੇਵਾ ਲਈ ਹੈ।
ਦੋਸਤੋ, ਇਹ ਪ੍ਰੋਗਰਾਮ ਨੂੰ ਚਾਰ ਚੰਦ ਲਾਏ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਅਤੇ ਮਾਣਯੋਗ ਡਿਪਟੀ ਕਮਿਸ਼ਨਰ ਪੂਨਮਦੀਪ ਕੌਰ।
ਜਿਸ ਤਰ੍ਹਾਂ ਦਾ ਗੁਰੂ ਸਾਹਿਬ ਦਾ ਮੈਸੇਜ ਹੈ ਨਾ, ਗੁਰੂ ਸਾਹਿਬ ਵਰਗਾ ਮੈਸੇਜ ਵੀ ਕਿਸੇ ਨੇ ਨਹੀਂ ਦਿੱਤਾ। ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਉਹ ਕਦੇ ਵੇਖਿਆ ਵੀ ਮਕਤੂਲ ਕਾਤਲ ਕੋਲ ਗਿਆ ਹੋਵੇ, ਆਪ ਤੁਰ ਕੇ ਗਿਆ ਹੋਵੇ ਕਿਸੇ ਹੋਰ ਦੇ ਅਕੀਦੇ ਨੂੰ ਬਚਾਉਣ ਦੇ ਲਈ ਜਿਹਦੇ 'ਚ ਆਪ ਦਾ ਵਿਸ਼ਵਾਸ ਨਾ ਹੋਵੇ?
ਉਹਨਾਂ ਨੇ ਉਹਨਾਂ ਦੀ ਦੇਖ ਰੇਖ ਹੇਠ ਸਾਰਾ ਪ੍ਰੋਗਰਾਮ ਉਲੀਕਿਆ ਗਿਆ ਹੈ ਤੇ ਨਾਲ ਸਾਡੇ ਐਸਐਸਪੀ ਪ੍ਰਗਿਆ ਜੈਨ, ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਬਹੁਤ ਵਧੀਆ ਪੰਜਾਬ ਪੁਲਿਸ ਨੇ ਆਪਣੀ ਡਿਊਟੀ ਨਿਭਾਈ ਹੈ।
ਇਹ ਗੁਰੂ ਤੇਗ ਬਹਾਦਰ ਜੀ ਮਹਾਰਾਜ, ਇਹਦੇ ਰਾਹੀਂ ਉਹਨਾਂ ਨੇ ਕਿਸੇ ਦੂਜੇ ਦੇ ਦਰਦ ਨੂੰ ਆਪਣਾ ਦਰਦ ਸਮਝਣਾ, ਹਰੇਕ ਦੀ ਧਾਰਮਿਕ ਆਜ਼ਾਦੀ ਨੂੰ ਸਭ ਤੋਂ ਉੱਚੇ ਉੱਤਾ ਰੱਖਣਾ, ਇਹ ਸੰਦੇਸ਼ਾ ਦਿੱਤਾ।
ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਸਾਡੇ ਪਹੁੰਚੇ ਨੇ ਸੁਖਜੀਤ ਸਿੰਘ ਢਿਲਵਾਂ, ਜ਼ੋਨਲ ਕੋਆਰਡੀਨੇਟਰ ਮਾਲਵਾ ਸੈਂਟਰਲ ਜ਼ੋਨ ਨਸ਼ਾ ਮੁਕਤੀ ਮੋਰਚਾ, ਸ਼੍ਰੀ ਗਗਨਦੀਪ ਸਿੰਘ ਧਾਲੀਵਾਲ, ਚੇਅਰਮੈਨ ਨਗਰ ਸੁਧਾਰ ਟਰਸਟ ਫਰੀਦਕੋਟ, ਸ਼੍ਰੀ ਗੁਰਤੇਜ ਸਿੰਘ ਖੋਸਾ, ਚੇਅਰਮੈਨ ਜ਼ਿਲ੍ਹਾ ਯੋਜਨਾ ਬੋਰਡ ਫਰੀਦਕੋਟ, ਅਮਨਦੀਪ ਸਿੰਘ ਚੇਅਰਮੈਨ
ਸੋ ਇਹ ਸੰਦੇਸ਼ੇ ਨੂੰ ਅਸੀਂ ਹਰ ਘਰ ਪਹੁੰਚਾਉਣਾ ਔਰ ਸਾਡੀ ਵੱਡੀ ਜ਼ਿੰਮੇਵਾਰੀ ਸਾਡੇ ਬੱਚਿਆਂ ਤੱਕ ਵੀ ਪਹੁੰਚਾਈਏ। ਤੇ ਇਹ ਪੰਜਾਬ ਸਰਕਾਰ ਨੇ ਕਿੰਨੇ ਬੱਚਿਆਂ ਨੂੰ ਵਾਸਤੇ ਅਰੇਂਜਮੈਂਟ ਕੀਤਾ ਅੱਜ, ਕਿੱਡਾ ਵੱਡਾ ਅਰੇਂਜਮੈਂਟ ਕੀਤਾ। ਸਾਡੀ ਐਡਮਿਨਿਸਟ੍ਰੇਸ਼ਨ ਨੂੰ ਵਧਾਈ ਦਿੰਦਾ, ਪੰਜਾਬ ਸਰਕਾਰ ਨੂੰ ਵਧਾਈ ਦਿੰਦਾ ਤੇ ਗੁਰੂ ਸਾਹਿਬ ਦਾ ਮੈਂ ਧੰਨਵਾਦੀ ਵੀ ਹਾਂ।
ਅੱਛਾ, ਲੋਕ ਇਸ ਗੱਲ ਦੀ ਇੱਕ ਮੰਗ ਕਰ ਰਹੇ ਆ, ਕਹਿੰਦੇ ਬੇਸ਼ੱਕ ਸਾਨੂੰ ਪਤਾ ਪ੍ਰੋਗਰਾਮ ਬਹੁਤ ਵੱਡਾ ਹੈ, ਕਹਿੰਦੇ ਕਿ ਛੋਟਾ ਕਰਕੇ ਪਿੰਡ ਪਿੰਡ ਲੈਵਲ ਤੱਕ ਲਿਜਾਇਆ ਜਾਵੇ, ਬੜੇ ਲੋਕ excited ਨੇ ਇਸ ਚੀਜ਼ ਨੂੰ ਲੈ ਕੇ।
ਮਾਰਕੀਟ ਕਮੇਟੀ Faridkot, Ramandeep Singh, chairman market committee Sadiq, Shri Gurmeet Singh, chairman market committee Kot,
ਗੁਰੂ ਮਿਹਰ ਕਰੂਗਾ, ਗੁਰੂ ਨੇ ਕਰਾਇਆ, ਇਹ ਵੀ ਗੁਰੂ ਨੇ ਕਰਾਇਆ, ਉਹ ਵੀ ਗੁਰੂ ਕਰਾ ਲੇਗਾ ਜੀ।
ਠੀਕ ਹੈ ਜੀ, ਤਾਂ ਬਿਲਕੁਲ ਬਹੁਤ ਬਹੁਤ ਧੰਨਵਾਦ।
doctor Lakshman Sharma Bhagwana, chairman market committee
ਤਾਂ ਸਪੀਕਰ ਸਾਹਿਬ ਸਾਡੇ ਨਾਲ ਮੌਜੂਦ ਸੀਗੇ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਬਿਲਕੁਲ ਅਲੌਕਿਕ ਤਸਵੀਰਾਂ, ਰੂਹਾਨੀਅਤ ਨਾਲ ਭਰੀ ਹੋਈ ਤਸਵੀਰਾਂ ਤੁਸੀਂ ਫਰੀਦਕੋਟ ਤੋਂ ਵੇਖ ਰਹੇ ਹੋ, ਜਿੱਥੇ ਕਿ light and sound programme ਜਿਹੜਾ ਹੈਗਾ Shri Guru Tegh Bahadur ji ਸ਼ਹਾਦਤ ਨੂੰ ਸਮਰਪਿਤ ਇਸ ਵਕਤ ਚੱਲ ਰਿਹਾ ਹੈ, ਜਿੱਥੇ ਕਿ ਬਹੁਤ ਵੱਡੀ ਗਿਣਤੀ ਵਿੱਚ ਸੰਗਤ ਜਿਹੜੀ ਹੈਗੀ ਹੈ ਹੁਮ ਹੁਮ ਆ ਕੇ ਪਹੁੰਚੀ ਹੋਈ ਨਜ਼ਰ ਆ ਰਹੀ ਹੈ।
Dharamjit Singh Ramewal, vice chairman Punjab water supply concession board Punjab, Shri Satwant Singh Pakka, ਜ਼ਿਲ੍ਹਾ ਯੂਥ ਪ੍ਰਧਾਨ ਆਮ ਆਦਮੀ ਪਾਰਟੀ ਫਰੀਦਕੋਟ। ਪ੍ਰੋਗਰਾਮ ਨੂੰ ਅੱਗੇ ਵਧਾਉਂਦੇ ਹੋਏ ਤੇ ਮੈਂ ਗੁਜ਼ਾਰਿਸ਼ ਕਰੂੰਗਾ ਕਿ ਅਮੋਲਕ ਸਿੰਘ, ਸਰਦਾਰ ਅਮੋਲਕ ਸਿੰਘ ਐਮਐਲਏ ਹਲਕਾ ਜੈਤੋ।
ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।